ਐਪਸਟੀਨ ਫਾਈਲਸ ਦਾ ਇਸ ਸਮੇਂ ਹੀ ਖੁੱਲ੍ਹਣਾ ਤੇ ਉਹਦੇ ਵਿੱਚ ਕਈ ਨਾਵਾਂ ਦਾ ਆਉਣਾ, ਇਹ ਵੀ ਕਹਿ ਲਓ ਕਿ ਇੱਕ ਰਹੱਸ ਆ। ਕਿਵੇਂ ਇੰਡੀਅਨ ਗਵਰਨਮੈਂਟ ਦੀ ਇੱਕ ਹਿਸਾਬ ਨਾਲ ਬਾਂਹ ਮਰੋੜ ਕੇ ਉਹਨਾਂ ਇਹ ਡੀਲ ਕਰਵਾਈ। ਇਹ ਸਿੱਧੀ ਸਿੱਧੀ ਸੱਟ ਆ ਅਮਰੀਕੀ ਸਾਮਰਾਜ ਦੀ ਪ੍ਰਮੁੱਖ ਤਾਕਤ ਡਾਲਰ ਉੱਤੇ। ਅਮਰੀਕੀ ਸਾਮਰਾਜ ਨੂੰ ਚੁਣੌਤੀ ਦਿੰਦਾ ਪਿਆ ਚੁੱਪ ਚਪੀਤੇ ਬੜੀ ਤੇਜ਼ੀ ਨਾਲ, ਤਾਂ ਉਹ ਆ ਚੀਨ। ਇਸ ਡਾਲਰ ਤੇ ਉਹਨਾਂ ਨੂੰ ਹੁਣ ਵਿਸ਼ਵਾਸ ਨਹੀਂ ਰਿਹਾ। ਇਸ ਸਮੇਂ ਅਮਰੀਕਾ ਲਈ ਜੇ ਕੋਈ ਸਭ ਤੋਂ ਵੱਡੀ ਚੁਣੌਤੀ ਆ ਤਾਂ ਉਹ ਚੀਨ ਆ। ਚੀਨ ਅਮਰੀਕਾ ਦੀ ਸਭ ਤੋਂ ਵੱਡੀ ਤਾਕਤ ਤੇ ਸੱਟ ਮਾਰਦਾ ਪਿਆ ਤੇ ਮਾਰਦਾ ਵੀ ਇਸ ਤਰੀਕੇ ਪਿਆ ਕਿ ਕਹਿੰਦੇ ਨਾ ਕਿ ਚਪੇੜਾਂ ਵੀ ਮਾਰਦਾ ਅਗਲਾ ਤੇ ਰੋਣ ਵੀ ਨਹੀਂ ਦਿੰਦਾ। ਪਰ ਹੁਣ ਅਮਰੀਕਾ ਦੀਆਂ ਚੀਕਾਂ ਸਾਰਾ ਸੰਸਾਰ ਸੁਣਦਾ ਪਿਆ। ਚੀਨ ਕਿਹੜੀ ਸੱਟ ਮਾਰਦਾ ਪਿਆ ਤੇ ਅਮਰੀਕਾ ਉਹਦੇ ਬਚਾਅ ਲਈ ਕੀ ਕੀ ਕਰਦਾ ਪਿਆ, ਇਹ ਆਪਾਂ ਇਸ ਖਬਰ ਵਿੱਚ ਸਮਝਾਂਗੇ ਕਿ ਅਮਰੀਕੀ ਸਾਮਰਾਜ ਨੂੰ ਚੀਨ ਵੱਲੋਂ ਚੁਣੌਤੀ ਕਿਵੇਂ ਦਿੱਤੀ ਜਾ ਰਹੀ ਆ। ਅਮਰੀਕੀ ਸਾਮਰਾਜ ਦੀ ਸਭ ਤੋਂ ਵੱਡੀ ਤਾਕਤ ਆ ਡਾਲਰ, ਕਿਉਂਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਦੁਨੀਆ ਭਰ ਦਾ ਵਪਾਰ ਆ, ਟ੍ਰੇਡ ਆ, ਸਾਰਾ ਡਾਲਰ ਦੇ ਵਿੱਚ ਹੁੰਦਾ। ਤੁਸੀਂ ਡਾਲਰ ਦਿੰਦੇ ਹੋ, ਡਾਲਰ ਹੀ ਲੈਂਦੇ ਹੋ, ਸਾਰਾ ਕੁਝ US dollar ਦੇ ਵਿੱਚ ਹੁੰਦਾ, ਭਾਵ ਦੁਨੀਆ ਤੇ ਅਮਰੀਕੀ ਡਾਲਰ ਦਾ ਰਾਜ ਆ। ਪਰ ਚੀਨ ਹੁਣ ਕੀ ਕਰ ਰਿਹਾ? ਚੀਨ ਡੀ ਡਾਲਰਾਈਜੇਸ਼ਨ ਕਰਦਾ ਪਿਆ। ਕਿਵੇਂ? ਚੀਨ ਨੇ ਜਿਨ੍ਹਾਂ ਜਿਨ੍ਹਾਂ ਮੁਲਕਾਂ ਨੂੰ ਡਾਲਰ ਦੇ ਵਿੱਚ ਕਰਜ਼ਾ ਦਿੱਤਾ ਸੀ, ਜ਼ਿਆਦਾਤਰ ਅਫਰੀਕੀ ਮੁਲਕ ਜਿਵੇਂ ਕਿ ਕੀਨੀਆ, ਜ਼ਾਂਬੀਆ, ਇਥੋਪੀਆ, ਹੋਰ ਵੀ ਬਹੁਤ ਦੇਸ਼ ਆ ਉੱਥੇ, ਉਹਨਾਂ ਨੂੰ ਕਹਿ ਰਿਹਾ ਕਿ ਜੇ ਤੁਸੀਂ ਕਰਜ਼ਾ ਯੁਆਨ ਦੇ ਵਿੱਚ, ਜੋ ਕਿ ਚੀਨ ਦੀ ਕਰੰਸੀ ਆ, ਉਹਦੇ ਵਿੱਚ ਵਾਪਸ ਕਰੋਗੇ ਤਾਂ ਤੁਹਾਡਾ ਕਰਜ਼ਾ ਬਹੁਤ ਹੱਦ ਤੱਕ ਘਟਾ ਦਿੱਤਾ ਜਾਊਗਾ। ਉਦਾਹਰਨ ਦੇ ਤੌਰ ਤੇ ਚੀਨ ਨੇ ਜਿਹੜਾ ਕਰਜ਼ਾ ਦਿੱਤਾ ਸੀ, ਜਦੋਂ ਅਗਲੇ ਮੁਲਕ ਨੇ ਮੰਨ ਲਿਆ ਕਿ ਅਸੀਂ ਇਹ ਕਰਜ਼ਾ ਤੁਹਾਡੀ ਕਰੰਸੀ ਵਿੱਚ ਵਾਪਸ ਕਰਾਂਗੇ, ਯੁਆਨ ਵਿੱਚ ਵਾਪਸ ਕਰਾਂਗੇ, ਤਾਂ ਉਹਨੂੰ 250 ਮਿਲੀਅਨ ਡਾਲਰ ਦਾ ਫਾਇਦਾ ਹੋਇਆ। ਇਸੇ ਤਰ੍ਹਾਂ ਹੀ ਇਥੋਪੀਆ ਵੀ ਆਪਣੇ 5 ਅਰਬ ਡਾਲਰ ਦੇ ਕਰਜ਼ੇ ਲਈ ਆਪਣੀ ਗੱਲਬਾਤ ਨੂੰ ਚਲਾਉਣ ਡਿਆ ਚੀਨ ਨਾਲ ਕਿ ਮੈਂ ਯੁਆਨ ਵਿੱਚ ਪੇਮੈਂਟ ਕਰ ਦਿੰਦਾ ਤਾਂ ਕਿ ਰਿਆਇਤ ਮਿਲ ਸਕੇ। ਇਸੇ ਤਰ੍ਹਾਂ ਹੀ ਜ਼ਾਂਬੀਆ, ਤੁਸੀਂ ਇਹ ਸਕਰੀਨਸ਼ਾਟ ਸਕਰੀਨ ਤੇ ਵੇਖ ਸਕਦੇ ਹੋ। China's plan to internationalize yuan quietly takes a step forward as Zambia gets on board. ਯਾਨੀ ਕਿ ਇਸ ਤਰ੍ਹਾਂ ਉਹ ਆਪਣੀ ਕਰੰਸੀ ਯੁਆਨ ਨੂੰ ਇੰਟਰਨੈਸ਼ਨਲ ਕਰਦਾ ਪਿਆ ਤਾਂ ਕਿ ਵਪਾਰ, ਯਾਨੀ ਕਿ ਸਾਰਾ ਟ੍ਰੇਡ ਯੁਆਨ ਦੇ ਵਿੱਚ ਹੋਵੇ, ਬਿਲਕੁਲ ਉਸੇ ਤਰ੍ਹਾਂ ਤੇ ਜਿਵੇਂ ਅਮਰੀਕਾ ਨੇ ਡਾਲਰ ਵਾਸਤੇ ਕੀਤਾ ਸੀ। ਇਹ ਸਿੱਧੀ ਸਿੱਧੀ ਸੱਟ ਆ ਅਮਰੀਕੀ ਸਾਮਰਾਜ ਦੀ ਪ੍ਰਮੁੱਖ ਤਾਕਤ ਡਾਲਰ ਉੱਤੇ। ਤੁਸੀਂ ਜਾਣਦੇ ਹੋਗੇ ਕਿ ਡਾਲਰ ਦੀ ਰੱਖਿਆ ਵਾਸਤੇ ਅਮਰੀਕੀ ਸਾਮਰਾਜ ਕਿੱਥੋਂ ਤੱਕ ਜਾਂਦਾ। ਗਦਾਫੀ ਨੇ ਕਿਸੇ ਸਮੇਂ ਆਖਿਆ ਸੀ ਕਿ ਮੈਂ ਕਾਗਜ਼ ਯਾਨੀ ਕਿ ਡਾਲਰ ਬਦਲੇ ਤੇਲ ਨਹੀਂ ਦੇਣਾ, ਤਾਂ ਅਮਰੀਕੀ ਸਾਮਰਾਜ ਨੇ ਉਹਨੂੰ ਖਤਮ ਹੀ ਕਰ ਦਿੱਤਾ, ਉਹਦਾ ਮੁਲਕ ਵੀ ਸਾਰਾ ਤਬਾਹ ਕਰ ਦਿੱਤਾ। ਇੱਥੋਂ ਤੱਕ ਕਿ ਪਿੱਛੇ ਜਿਹੇ ਗਦਾਫੀ ਦਾ ਮੁੰਡਾ, ਅਜੇ ਮਹੀਨਾ ਵੀ ਨਹੀਂ ਹੋਇਆ ਹੋਣਾ ਇਸ ਖਬਰ ਨੂੰ ਕਿ ਉਹਨੂੰ ਵੀ ਮਾਰ ਦਿੱਤਾ ਗਿਆ। ਪਰ ਹੁਣ ਆਪਣੀ ਵਾਰੀ ਆਉਣ ਤੇ ਅਮਰੀਕੀ ਸਾਮਰਾਜ ਚੀਨ ਦੀ ਚੜ੍ਹਤ ਤੋਂ ਇੰਨਾ ਘਬਰਾਇਆ ਹੋਇਆ ਕਿ ਆਪਣੀਆਂ ਸਾਰੀਆਂ ਨੀਤੀਆਂ ਹੀ ਬਦਲੀ ਜਾਂਦਾ।
ਪਰ ਆਪਾਂ ਗੱਲ ਕਰ ਰਹੇ ਸੀ ਡੀ ਡਾਲਰਾਈਜੇਸ਼ਨ ਦੀ। ਇਸ ਢੰਗ ਨਾਲ ਚੀਨ ਡੀ ਡਾਲਰਾਈਜੇਸ਼ਨ ਪੂਰੇ ਸੰਸਾਰ ਵਿੱਚ ਕਰੀ ਜਾਂਦਾ ਹੌਲੀ ਹੌਲੀ। ਦੂਸਰੀ ਗੱਲ ਇਹ ਆ ਕਿ ਚੀਨ ਕੋਲ ਜਿਹੜੇ ਅਮਰੀਕੀ ਡਾਲਰ ਸੀ, ਬੌਂਡ ਪਏ ਸੀ, ਚੀਨ ਉਹਨਾਂ ਨੂੰ ਵੇਚ-ਵੇਚ ਕੇ ਗੋਲਡ ਲਈ ਜਾਂਦਾ। ਇਹ ਵੀ ਤੁਸੀਂ ਸਕਰੀਨਸ਼ਾਟ ਤੇ ਵੇਖ ਸਕਦੇ ਹੋ ਕਿ ਚੀਨ ਦਾ ਸੈਂਟਰਲ ਬੈਂਕ ਲਗਾਤਾਰ 10 ਮਹੀਨਿਆਂ ਤੋਂ ਸੋਨਾ ਖਰੀਦਦਾ ਪਿਆ, ਕਿਉਂਕਿ ਯੂਐਸ ਡਾਲਰ ਤੇ ਉਹਨਾਂ ਨੂੰ ਹੁਣ ਵਿਸ਼ਵਾਸ ਨਹੀਂ ਰਿਹਾ। A 10th consecutive monthly increase for Beijing's gold holdings comes as global institutions turn to alternative currency for safe haven. ਇਸ ਲਈ ਤੁਸੀਂ ਵੇਖੋ ਕਿ ਗੋਲਡ ਦੀ ਕੀਮਤ ਕਿੰਨੀ ਜ਼ਿਆਦਾ ਵੱਧ ਚੁੱਕੀ ਆ ਤੇ ਉਸ ਤੋਂ ਬਾਅਦ ਥੱਲੇ ਨਹੀਂ ਆਈ ਹੈ। ਜਿਸ ਸਮੇਂ USA president Donald Trump ਵੱਲੋਂ ਫੈਡ ਯਾਨੀ ਕਿ ਫੈਡਰਲ ਰਿਜ਼ਰਵ ਦਾ ਚੇਅਰਮੈਨ ਬਦਲਣ ਦੀ ਜਦੋਂ ਨਿਊਜ਼ ਆਈ ਸੀ, ਉਸ ਟਾਈਮ ਗੋਲਡ ਦੀ ਕੀਮਤ ਥੱਲੇ ਆਈ ਸੀ, ਪਰ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਪਿਆ। ਅੱਜ ਵੀ ਜੇ ਤੁਸੀਂ ਫਿਜ਼ੀਕਲੀ ਗੋਲਡ ਲੈਣਾ ਹੋਵੇ ਤਾਂ ਕਰੀਬ 1,65,000 ਜਾਂ 1,63,000 ਦੀ ਕੀਮਤ ਅਜੇ ਵੀ ਹੈਗੀ ਇੰਡੀਆ ਵਿੱਚ। ਕਹਿਣ ਦਾ ਭਾਵ ਕਿ ਬਹੁਤਾ ਥੱਲੇ ਨਹੀਂ ਗਿਆ ਹੈ, ਕਿਉਂਕਿ ਚੀਨ ਬਹੁਤ ਤੇਜ਼ੀ ਨਾਲ ਬਹੁਤ ਜ਼ਿਆਦਾ ਗੋਲਡ ਖਰੀਦਦਾ ਪਿਆ। ਤੁਸੀਂ ਇਹ ਵੇਖੋ ਕਿ ਚੀਨ ਇੱਕ ਐਕਸਪੋਰਟਰ ਮੁਲਕ ਆ, ਯਾਨੀ ਕਿ ਚੀਨ ਦਾ ਐਕਸਪੋਰਟ ਬਹੁਤ ਜ਼ਿਆਦਾ। ਚੀਨ ਦੇ ਐਕਸਪੋਰਟ ਤੇ ਇੰਪੋਰਟ ਦਾ ਪਾੜਾ 1 ਟ੍ਰਿਲੀਅਨ ਡਾਲਰ ਦਾ। ਐਕਸਪੋਰਟ ਭਾਵ ਵੇਚਣਾ, ਇੰਪੋਰਟ ਖਰੀਦਣਾ। ਭਾਵ ਚੀਨ ਜਿੰਨਾ ਬਾਹਰੋਂ ਖਰੀਦਦਾ, ਉਹਦੇ ਤੋਂ 1 ਟ੍ਰਿਲੀਅਨ ਡਾਲਰ ਵੱਧ ਦਾ ਸਮਾਨ ਵੇਚਦਾ ਪਿਆ। ਸੋ ਕੱਲ੍ਹ ਨੂੰ ਮੰਨ ਲਓ ਕਿ USA ਕਹਿ ਦੇਵੇ ਕਿ ਮੈਂ ਡਾਲਰ ਨੂੰ ਰੱਦ ਕਰਦਾ, ਜਿਵੇਂ ਇੰਡੀਆ ਵਿੱਚ ਨੋਟਬੰਦੀ ਹੋਈ ਸੀ, ਡੀਮੋਨਟਾਈਜੇਸ਼ਨ, ਇੰਡੀਆ ਵਿੱਚ ਉਹਨਾਂ ਨੇ ਨੋਟ ਹੀ ਬੰਦ ਕਰਤੇ ਸੀ। ਚੀਨ ਵਾਲੇ ਸੋਚਦੇ ਵੀ ਕੱਲ੍ਹ ਨੂੰ ਇਹ ਨਾ ਹੋਵੇ ਕਿ ਅਮਰੀਕਾ ਕਹਿ ਦੇਵੇ ਕਿ ਮੈਂ ਇਹ ਨੋਟ ਹੀ ਬੰਦ ਕਰ ਦਿੰਦਾ, ਤਾਂ ਫਿਰ ਬਹੁਤ ਔਖਾ ਹੋ ਜਾਊਗਾ ਚੀਨ ਵਾਸਤੇ, ਸਾਰੀ ਕਮਾਈ ਉਹਦੀ ਕਾਗਜ਼ ਹੀ ਰਹਿਣ, ਕੁਝ ਨਹੀਂ ਰਹਿਣ ਉਹਨਾਂ ਵਿੱਚ। ਤਾਂ ਕਰਕੇ ਉਹ ਨਾਲ ਦੀ ਨਾਲ ਗੋਲਡ ਲਈ ਜਾਂਦਾ ਬਹੁਤ ਜ਼ਿਆਦਾ। ਇਹਦਾ ਵੀ ਅਸੀਂ ਤੁਹਾਡੇ ਨਾਲ ਸਕਰੀਨਸ਼ਾਟ ਸਾਂਝੇ ਕਰਦੇ ਹਾਂ ਕਿ ਚੀਨ ਵਾਰ-ਵਾਰ ਆਪਣੇ ਬੈਂਕਸ ਨੂੰ ਕਹਿ ਰਿਹਾ ਕਿ ਤੁਸੀਂ ਗੋਲਡ ਲਓ। China extends gold buying streak as central bank seek US dollar alternatives. ਸੋ ਇਹ ਵੀ ਇੱਕ ਤਰ੍ਹਾਂ ਨਾਲ ਅਮਰੀਕੀ ਸਾਮਰਾਜ ਦੀ ਸਰਦਾਰੀ ਤੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਲਈ ਅਮਰੀਕਾ 'ਚ ਹੁਣ ਜਿਹੜੇ ਟਰੰਪ ਦੇ ਆਉਣ ਤੇ ਬਦਲਾਅ ਆਏ ਇੰਨੀ ਤੇਜ਼ੀ ਨਾਲ, ਤੁਸੀਂ ਇਹ ਨਾ ਸੋਚੋ ਕਿ ਟਰੰਪ ਆ, ਇਹ ਅਮਰੀਕਾ ਨੇ ਟਰੰਪ ਨੂੰ ਅੱਗੇ ਕਰਕੇ ਆਪਣੀਆਂ ਸਾਰੀਆਂ ਨੀਤੀਆਂ 'ਚ ਬਹੁਤ ਵੱਡੇ ਬਦਲਾਅ ਕਰਨੇ ਸ਼ੁਰੂ ਕਰ ਦਿੱਤੇ ਆ, ਜਿਵੇਂ ਇਮੀਗ੍ਰੇਸ਼ਨ ਦੀ ਇੰਨੀ ਜ਼ਿਆਦਾ ਸਖਤੀ ਹੋਣੀ, ਮੁਲਕਾਂ ਉੱਤੇ ਟੈਰਿਫਸ ਲਾਏ ਜਾਣੇ, ਕਈ ਤਰ੍ਹਾਂ ਦੀਆਂ ਡੀਲਸ ਤੋਂ ਬਾਅਦ ਟੈਰਿਫਸ ਦਾ ਡਾਊਨ ਹੋਣਾ। ਹੁਣ ਇੰਡੀਆ ਦੇ ਨਾਲ ਜਿਹੜੀ ਡੀਲ ਹੋਈ ਆ ਪਿੱਛੇ ਜੇ, ਉਹਦੇ ਵਿੱਚ ਅਮਰੀਕਾ ਨੇ ਆਖਿਆ ਕਿ 500 ਬਿਲੀਅਨ ਡਾਲਰ ਦਾ ਸਮਾਨ ਇੰਡੀਆ ਲਊਗਾ ਹੀ ਲਊਗਾ। ਕਿਵੇਂ ਇੰਡੀਅਨ ਗਵਰਨਮੈਂਟ ਦੀ ਇੱਕ ਹਿਸਾਬ ਨਾਲ ਬਾਂਹ ਮਰੋੜ ਕੇ ਉਹਨਾਂ ਇਹ ਡੀਲ ਕਰਵਾਈ। ਇਸ ਦੇ ਲਈ ਉਹਨਾਂ ਨੇ ਪਹਿਲਾਂ ਟੈਰਿਫਸ ਵਧਾਏ, ਐਪਸਟੀਨ ਫਾਈਲਸ ਦਾ ਰੌਲਾ ਪਵਾਇਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦਾ ਨਾਮ ਆਇਆ ਉਹਨਾਂ ਫਾਈਲਸ ਵਿੱਚ, ਅਡਾਨੀ ਅਮਰੀਕੀ ਕੇਸ ਵਿੱਚ ਘਿਰ ਗਿਆ ਤੇ ਹੋਰ ਕਈ ਤਰ੍ਹਾਂ ਦੇ ਰੌਲੇ ਗੌਲੇ ਉਹਨਾਂ ਪਵਾਏ ਤਾਂ ਜੋ ਇੰਡੀਆ ਨੂੰ ਇਸ ਲਾਈਨ ਤੇ ਲਿਆਂਦਾ ਜਾ ਸਕੇ ਕਿ ਉਹ ਸਾਡੇ ਮੁਤਾਬਕ ਡੀਲ ਕਰੇ, ਤੇ ਇੰਡੀਆ ਨੇ ਕੀਤੀ ਵੀ।
ਦੂਜੀ ਗੱਲ ਕਿ ਜਿਵੇਂ H1B visa ਸੀ, ਜਿਹੜੇ ਇੰਨੇ ਜ਼ਿਆਦਾ ਲੱਗਦੇ ਸੀ, ਹੁਣ ਕਹਿੰਦੇ ਕਿ ਅਮਰੀਕੀ ਸੰਸਦ ਵਿੱਚ ਇੱਕ ਮਤਾ ਲਿਆਂਦਾ ਗਿਆ ਕਿ ਜਿਹੜੇ H1B ਵੀਜ਼ੇ ਆ, ਉਹ ਰੋਕੇ ਜਾਣ ਕਿਸੇ ਵੀ ਤਰੀਕੇ। ਹਾਲਾਂਕਿ ਇਸ ਤੋਂ ਪਹਿਲਾਂ ਟਰੰਪ ਨੇ ਫੀਸ ਵਧਾਈ ਸੀ ਇਸ ਵੀਜ਼ੇ ਦੀ, 1 ਲੱਖ ਡਾਲਰ ਫੀਸ ਕਰ ਦਿੱਤੀ ਸੀ H1B visa ਵਾਲਿਆਂ ਦੀ, ਜਿਹੜੀ ਪਹਿਲਾਂ ਸਿਰਫ 2 ਤੋਂ 3000 ਸੀ। ਸੋ ਇਸ ਢੰਗ ਨਾਲ ਅਮਰੀਕਨ ਨੀਤੀਆਂ ਵਿੱਚ ਬਹੁਤ ਵੱਡਾ ਬਦਲਾਅ ਲਿਆਂਦਾ ਜਾ ਰਿਹਾ ਚੀਨ ਕਰਕੇ। ਹੋਰ ਗੱਲ, ਇੱਕ ਪਰਮਾਣੂ ਸੰਧੀ ਹੁੰਦੀ ਸੀ ਵੱਡਿਆਂ ਮੁਲਕਾਂ, ਜਿਵੇਂ USA ਤੇ ਰਸ਼ੀਆ ਵਿੱਚ, ਕਿ ਇੱਕ ਦੂਜੇ ਨੂੰ ਡਾਟਾ ਦੇਣੇ ਕਿ ਕਿਹਦੇ ਕੋਲ ਕਿੰਨੇ ਪਰਮਾਣੂ ਬੰਬ ਆ ਜਾਂ ਕਿੰਨੇ ਪਰਮਾਣੂ ਵਾਰਹੈਡਸ ਆ, ਤਾਂ ਜੋ ਰੇਸ ਤੋਂ ਬਚਿਆ ਜਾ ਸਕੇ। ਕਿਉਂਕਿ ਜੇ ਆਪਾਂ ਡਾਟਾ ਨਹੀਂ ਦਿੰਦੇ ਤਾਂ ਇੱਕ ਰੇਸ ਲੱਗ ਜਾਂਦੀ, ਹੋੜ ਲੱਗ ਜਾਂਦੀ ਮੁਲਕਾਂ ਵਿੱਚ ਕਿ ਜ਼ਿਆਦੇ ਬਣਾ ਲਓ, ਮੇਰੇ ਕੋਲ ਦੂਜੇ ਤੋਂ ਜ਼ਿਆਦੇ ਹੋਣ। ਫਿਰ ਸਾਰਾ ਪੈਸਾ, ਸਾਰੀ ਇਕਨੋਮੀ ਉਸੇ ਕੰਮ ਵਿੱਚ ਹੀ ਰੁੜ੍ਹ ਜਾਂਦੀ ਆ। ਪਰ ਜਦੋਂ ਹੁਣ ਇਸ ਟ੍ਰੀਟੀ ਦੀ, ਇਸ ਸੰਧੀ ਦੀ ਤਰੀਕ ਖਤਮ ਹੋਈ ਆ, ਤਾਂ ਮਾਸਕੋ ਯਾਨੀ ਕਿ ਰੂਸ ਨੇ ਆਖਿਆ ਵੀ ਆਪਾਂ ਦੁਬਾਰਾ ਇਹਨੂੰ ਸਾਈਨ ਕਰੀਏ। ਪਰ ਟਰੰਪ ਕਹਿੰਦਾ ਕਿ ਇਹ ਟ੍ਰੀਟੀ ਹੁਣ ਤਾਂ ਸਾਈਨ ਹੋਊਗੀ ਜੇ ਚੀਨ ਇਹਦਾ ਹਿੱਸਾ ਬਣੂਗਾ। ਚੀਨ ਕਹਿੰਦਾ ਕਿ ਮੈਂ ਹਿੱਸਾ ਕਿਵੇਂ ਬਣ ਜਾਵਾਂ? ਤੁਹਾਡੇ ਦੋਵਾਂ ਕੋਲ 6-6 ਹਜ਼ਾਰ ਪਰਮਾਣੂ ਹਥਿਆਰ ਆ, ਮੇਰੇ ਕੋਲ ਅਜੇ ਸਿਰਫ 1000 ਆ। ਮੈਂ ਇਹਦਾ ਪਾਰਟ, ਇਹਦਾ ਹਿੱਸਾ ਅੱਜ ਦੀ ਤਰੀਕ ਵਿੱਚ ਨਹੀਂ ਬਣ ਸਕਦਾ, ਕਿਉਂਕਿ ਜੇ ਚੀਨ ਇਹਦਾ ਹਿੱਸਾ ਬਣ ਜਾਂਦਾ ਤਾਂ ਉਹਦੇ ਤੇ ਹੋਰ ਪਰਮਾਣੂ ਹਥਿਆਰ ਬਣਾਉਣ ਤੇ ਰੋਕ ਲੱਗ ਜਾਣੀ ਆ। ਚੀਨ ਕਹਿੰਦਾ ਪਹਿਲਾਂ ਮੈਨੂੰ ਬਰਾਬਰ ਆ ਲੈਣ ਦਿਓ, ਫਿਰ ਬਣ ਜਾਊਗਾ, ਪਰ ਅਜੇ ਮੈਂ ਇਹਦਾ ਹਿੱਸਾ ਨਹੀਂ ਬਣਨਾ। ਸੋ ਕਹਿ ਲਓ ਕਿ ਚੀਨ ਦੀ ਚੜ੍ਹਤ ਤੋਂ ਅਮਰੀਕਾ ਬੁਰੀ ਤਰ੍ਹਾਂ ਘਬਰਾਇਆ ਹੋਇਆ। ਟਰੰਪ ਨੇ ਪਿੱਛੇ ਜਿਹੇ ਟਵੀਟ ਵੀ ਕੀਤਾ ਸੀ ਕਿ ਅਜੇ ਚੀਨ ਕੋਲ ਸਿਰਫ 1000 ਆ, ਪਰ ਇਹਨੇ 5 ਸਾਲਾਂ ਵਿੱਚ ਬਰਾਬਰੀ ਕਰ ਜਾਣੀ ਆ 6000 ਪਰਮਾਣੂ ਹਥਿਆਰਾਂ ਦੀ, ਤੇ ਚੀਨ ਕਰ ਵੀ ਰਿਹਾ। ਹਰ ਸਾਲ 100 ਵਾਰਹੈਡਸ ਉਹ ਆਪਣੀ ਮਿਲਟਰੀ ਪੂਲ ਵਿੱਚ ਸ਼ਾਮਲ ਕਰਦਾ ਪਿਆ। ਸੋ ਇਸ ਢੰਗ ਦੇ ਨਾਲ ਜੇ ਕੋਈ ਅੱਜ ਦੀ ਤਰੀਕ ਵਿੱਚ ਅਮਰੀਕੀ ਸਾਮਰਾਜ ਨੂੰ ਚੁਣੌਤੀ ਦਿੰਦਾ ਪਿਆ ਚੁੱਪ ਚਪੀਤੇ ਬੜੀ ਤੇਜ਼ੀ ਨਾਲ, ਤਾਂ ਉਹ ਆ ਚੀਨ। ਤੁਸੀਂ ਵੇਖਿਆ ਹੋਊਗਾ ਕਿ ਅਮਰੀਕੀ ਸਾਮਰਾਜ ਦੇ ਜਿਹੜੇ ਸੱਜੀਆਂ ਖੱਬੀਆਂ ਬਾਹਾਂ ਮੰਨੇ ਜਾਂਦੇ ਮੁਲਕ ਸੀ, ਕੈਨੇਡਾ, ਯੂਕੇ, ਸਾਰੇ ਚੀਨ ਵੱਲ ਆਉਂਦੇ ਪਏ ਆ ਵਾਰੋ ਵਾਰੀ ਤੇ ਚੀਨ ਦੇ ਨਾਲ ਵਪਾਰਕ ਸਮਝੌਤੇ ਕਰਦੇ ਪਏ ਆ, ਜਿਨ੍ਹਾਂ ਨੂੰ ਰੋਕਣ ਲਈ ਕਈ ਤਰ੍ਹਾਂ ਦੇ ਹੱਥਕੰਡੇ ਅਮਰੀਕਾ ਵਰਤਦਾ ਪਿਆ। ਜਿਵੇਂ ਯੂਕੇ ਦਾ ਪ੍ਰਾਈਮ ਮਿਨਿਸਟਰ ਸਟਾਰਮਰ ਚੀਨ ਆਇਆ ਸੀ ਤੇ ਨਾਲ ਦੀ ਨਾਲ ਸਟਾਰਮਰ ਦਾ ਨਾਮ ਐਪਸਟੀਨ ਫਾਈਲਸ ਵਿੱਚ ਆ ਗਿਆ। ਐਪਸਟੀਨ ਫਾਈਲਸ ਦਾ ਇਸ ਸਮੇਂ ਹੀ ਖੁੱਲ੍ਹਣਾ ਤੇ ਉਹਦੇ ਵਿੱਚ ਕਈ ਨਾਵਾਂ ਦਾ ਆਉਣਾ, ਇਹ ਵੀ ਕਹਿ ਲਓ ਕਿ ਇੱਕ ਰਹੱਸ ਆ। ਕਿਉਂ ਹੁਣ ਹੀ ਕਿਉਂ ਆਈਆਂ? ਪਹਿਲਾਂ ਵੀ ਖੋਲ੍ਹ ਸਕਦੇ ਸੀ, ਬਾਅਦ ਵਿੱਚ ਵੀ ਖੋਲ੍ਹ ਸਕਦੇ ਸੀ, ਹੁਣ ਹੀ ਕਿਉਂ ਖੁੱਲ੍ਹੀਆਂ? ਖੈਰ, ਸੋ ਜੇ ਕੋਈ ਚੁਣੌਤੀ ਦੇ ਰਿਹਾ ਸੀ ਇਸ ਸਮੇਂ ਅਮਰੀਕੀ ਸਾਮਰਾਜ ਨੂੰ, ਤਾਂ ਉਹ ਆ ਚੀਨ। ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਕੀ ਰਾਏ ਤੁਹਾਡੀ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।